ਹੈਲੋ ਸਾਰਿਆਂ ਨੂੰ, ਨਮਸਤੇ ਦੋਸਤੋ, ਹੋਰ ਸਾਰੇ ਕਿਵੇਂ ਹੋ? ਸਾਰਿਆਂ ਨੂੰ ਗੁੱਡ ਮਾਰਨਿੰਗ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ 'ਚ। ਹੁਣ ਮੈਂ ਹੈਗਾ ਟਾਈਮ 11-12 ਦਾ, 11 ਦਾ ਟਾਈਮ ਹੈ, ਕਿਉਂਕਿ 12 ਵਜੇ ਟੂਟੀ ਚਲੀ ਜਾਂਦੀ ਹੈ। ਸੁਬਹ 5 ਵਜੇ ਟੂਟੀ ਆਉਂਦੀ ਹੈ, ਦੁਪਹਿਰ 11 ਵਜੇ ਤੱਕ ਰਹਿੰਦੀ ਹੈ। ਬਿਨਾਂ ਮੋਟਰ ਤੋਂ ਸਾਡੇ ਪਾਣੀ ਚੱਲਦਾ ਹੈ। ਹੁਣ ਥੋੜ੍ਹਾ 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 ਆ ਰਿਹਾ ਸੀ, ਕਿਉਂਕਿ ਲੋਕਾਂ ਦੀ ਮੋਟਰਾਂ ਚੱਲ ਜਾਂਦੀਆਂ ਨਾ, ਉਦੋਂ ਫਿਰ ਘੱਟ ਆਉਂਦਾ ਹੈਗਾ। ਜਦੋਂ ਮੋਟਰਾਂ ਨਹੀਂ ਚੱਲਦੀਆਂ ਹੁੰਦੀਆਂ, ਉਦੋਂ ਫੁੱਲ ਪਾਣੀ ਆਉਂਦਾ ਹੈਗਾ। ਸਾਡੇ ਬਿਨਾਂ ਮੋਟਰ ਤੋਂ ਆ ਜਾਂਦਾ, ਕਿਉਂਕਿ ਜਗ੍ਹਾ ਨੀਵੀਂ ਹੈ ਨਾ। ਤਾਂ ਫਾਈਨਲੀ ਮਸ਼ੀਨ ਮੇਰੀ ਸਹੀ ਹੋ ਗਈ ਹੈ। ਅੱਜ ਮੈਂ ਮਸ਼ੀਨ 'ਚ ਕੱਪੜੇ ਵਾਸ਼ ਕਰਾਂਗੀ। ਮਸ਼ੀਨ ਤਾਂ ਕੱਲ੍ਹ ਸਹੀ ਹੋ ਗਈ ਸੀ, ਹਾਂ, ਕੱਲ੍ਹ ਵੀ ਕੱਪੜੇ ਵਾਸ਼ ਕਰੇ ਸੀ, ਪਰ ਕੰਬਲ ਨਹੀਂ ਧੋਏ ਸੀ। ਮੈਂ ਕਿਹਾ ਕੰਬਲ ਕੱਲ੍ਹ, ਕਿਉਂਕਿ ਕੱਲ੍ਹ ਸ਼ਾਮ ਨੂੰ ਕੱਪੜੇ ਧੋਏ ਸੀ, ਤਾਂ ਅੱਜ ਮੈਂ ਕੰਬਲ ਧੋ ਲਾਂਗੀ, ਕਿਉਂਕਿ ਮਸ਼ੀਨ ਸਹੀ ਹੋਣ ਦੀ ਵੇਟ ਕਰ ਰਹੀ ਸੀ ਮੈਂ। ਮੈਂ ਕਿਹਾ ਮਸ਼ੀਨ 'ਚ ਧੋਵਾਂਗੀ। ਡਬਲ ਬੈੱਡ ਦਾ ਸੀ ਇੱਕ ਤੇ ਇੱਕ ਸਿੰਗਲ ਦਾ ਸੀ। ਹਲਕੇ ਵਾਲੇ ਤਾਂ ਮੈਂ ਪਹਿਲੇ ਹੱਥਾਂ 'ਤੇ ਧੋ ਲਏ ਸੀ, ਰਜਾਈ ਦੇ ਗਿਲਾਫ ਵਗੈਰਾ, ਕਵਰ ਵਗੈਰਾ ਧੋ ਲਏ ਸੀ, ਕੱਪੜੇ ਗਰਮ ਵੀ, ਕਿਉਂਕਿ ਬੈੱਡ 'ਤੇ ਰੱਖੇ ਹੁੰਦੇ ਨਾ ਤਾਂ ਸਾਰੇ ਫਿਰ ਮੈਂ ਧੋ ਕੇ ਰੱਖਦੀ ਹੁੰਦੀ ਹਾਂ, ਪਰ ਫਿਰ ਵੀ ਦੁਬਾਰਾ ਕੱਢ ਕੇ ਧੋ ਕੇ ਯੂਜ਼ ਕਰਦੇ ਹਾਂ ਅਸੀਂ, ਬੱਚਿਆਂ ਦੇ, ਮੇਰੇ, ਸਾਰੇ ਹਸਬੈਂਡ ਦੇ। ਤੇ ਕੰਬਲ ਮੈਂ ਧੋ ਲਾਂਗੀ ਅੱਜ। ਕੱਲ੍ਹ ਤੁਹਾਨੂੰ ਦਿਖਾਇਆ ਸੀ ਮੈਂ ਪਹਿਲਾਂ ਸਬਜ਼ੀਆਂ ਦਾ ਕੰਮ ਕੀਤਾ ਸੁਬਾਹ ਸੁਬਾਹ ਥੋੜ੍ਹਾ ਜਿਹਾ, ਉਹ ਮੈਂ ਪਿਛਲੇ ਵਲੋਗ 'ਚ ਪਾਤਾ ਸੀਗਾ। ਤੇ ਇਸ ਵਲੋਗ 'ਚ ਮੈਂ ਫਿਰ ਇੱਥੋਂ ਕੱਪੜਿਆਂ ਤੋਂ ਸਟਾਰਟ ਕਰ ਰਹੀ ਹਾਂ। ਬਰਤਨ ਵਗੈਰਾ ਮੈਂ ਸਾਫ਼ ਕਰ ਲਏ ਸੀਗੇ, ਝਾੜੂ ਰਹਿੰਦੀ ਬਸ ਸਫਾਈ। ਉਹ ਮੈਂ ਕਿਹਾ ਚੱਲ ਵਲੋਗ ਨਾਲੇ ਬਣਾ ਲਾਂਗੀ, ਨਾਲੇ ਕੰਮ ਕਰ ਲਾਂਗੀ, ਕਿਉਂਕਿ ਹਰ ਟਾਈਮ ਵਲੋਗ ਨਹੀਂ ਬਣਾਇਆ ਜਾਂਦਾ ਨਾ, ਕਈ ਵਾਰ ਕੰਮ ਹੁੰਦਾ ਬੰਦਾ ਜਲਦੀ ਜਲਦੀ ਕਰ ਲੈਂਦਾ। ਕਿਉਂਕਿ ਵਲੋਗਿੰਗ 'ਚ ਐਵੇਂ ਹੁੰਦਾ ਵੀ ਖੁਦ ਨੂੰ ਹੀ ਕੈਮਰਾ ਸੈੱਟ ਕਰਨਾ, ਖੁਦ ਨੂੰ ਹੀ ਬਣਾਉਣਾ, ਥੋੜ੍ਹੀ ਦਿੱਕਤ ਹੁੰਦੀ, ਕੰਮ ਕਰਨ 'ਚ ਵੀ ਟਾਈਮ ਲੱਗਦਾ। ਮੈਂ ਡੱਬੀ ਲੈ ਆਂਦੀ ਸੀ ਇੱਧਰ, ਤਾਰ ਤੇ ਨਾ ਪਿੱਛੇ ਹੀ ਟੰਗੇ ਰਹਿ ਗਏ ਸੀਗੇ ਪਾਈਪ। ਮੈਂ ਮਸ਼ੀਨ ਨੂੰ ਦੀਵਾਰ ਦੇ ਨਾਲ ਲਗਾਤੀ ਸੀ ਤੇ ਉਸ ਤੋਂ ਬਾਅਦ ਅਸੀਂ ਮਸ਼ੀਨ 'ਚ ਪਾਣੀ, ਫਿਰ ਮੈਂ ਬੜੀ ਮੁਸ਼ਕਿਲ ਨਾਲ ਮਤਲਬ ਪਾਈਪ ਤੇ ਤਾਰ ਕੱਢੀ ਪਿੱਛੋਂ, ਟੰਗ ਰੱਖੀ ਸੀ ਮੈਂ ਮਸ਼ੀਨ ਦੇ। ਮਸ਼ੀਨ ਪਹਿਲਾਂ ਵੀ ਇੱਥੇ ਮੇਰੀ ਸੈੱਟ ਸੀ, ਮੈਂ ਹੁਣ ਫਿਰ ਦੁਬਾਰਾ ਇੱਥੇ ਸੈੱਟ ਕਰਤੀ ਹੈ। ਪਹਿਲਾਂ ਖਰਾਬ ਹੋ ਗਈ ਸੀ ਤਾਂ ਚੱਕ ਕੇ ਸਾਈਡ 'ਤੇ ਰੱਖਤੀ ਸੀਗੀ, ਹੁਣ ਮੈਂ ਇੱਥੇ ਹੀ ਰੱਖਾਂਗੀ ਪਰਮਾਨੈਂਟ। ਬਸ ਇੱਥੇ ਹੀ ਕੱਪੜੇ ਵਾਸ਼ ਕੀਤੇ ਤੇ ਢੱਕਤੀ, ਕੱਪੜੇ ਨਾਲ ਢੱਕ ਦਿੰਦੀ ਹੁੰਦੀ, ਚਾਦਰ ਨਾਲ। ਕੱਪੜਾ ਬਣਾਵਾਂਗੀ ਮਸ਼ੀਨ ਦਾ ਵੀ, ਮੈਂ ਖੁਦ ਹੀ ਬਣਾ ਲੈਂਦੀ ਹੁੰਦੀ ਹਾਂ। ਇੱਥੇ ਮੈਂ ਮਿਕਸੀ ਢੱਕ ਕੇ ਰੱਖਤੀ ਹੈ, ਕਿਉਂਕਿ ਝਾੜੂ ਕੱਢਾਂਗੀ ਤਾਂ ਧੂਲ ਮਿੱਟੀ ਉੱਤੇ ਪਏਗੀ। ਪਾਣੀ ਮੈਂ ਉੱਤੇ ਗਰਮ ਰੱਖ ਰੱਖਿਆ ਚੁੱਲ੍ਹੇ 'ਤੇ, ਅੱਗ ਜਲ ਰਹੀ ਸੀ ਹਲਕੀ ਹਲਕੀ। ਮੈਂ ਪਾਣੀ ਗਰਮ ਰੱਖ ਦਿੰਦੀ ਹੁੰਦੀ ਹਾਂ, ਕਈ ਵਾਰ ਬੰਦਾ ਵਰਤ ਲੈਂਦਾ, ਕੋਈ ਜ਼ਰੂਰਤ ਪੈ ਜਾਂਦੀ। ਬਸ ਥੋੜ੍ਹੇ ਜਿਹੇ ਭਾਂਡੇ ਰਹਿ ਗਏ ਸੀ ਚਾਹ ਵਾਲੇ, ਦੀਵਾਰ 'ਤੇ ਰੱਖੇ ਪਏ ਨਾ। ਹਸਬੈਂਡ ਚਾਹ ਪੀ ਕੇ ਗਿਆ ਸੀ ਤੇ ਪਰਾਤ ਸੀ, ਰੋਟੀ ਬਣਾਈ ਸੀ, ਬਸ ਬਾਕੀ ਸਾਰੇ ਮੈਂ ਬਰਤਨ ਸਾਫ਼ ਕਰ ਲਏ ਸੀ ਪਹਿਲਾਂ ਸੁਬਾਹ ਹੀ। ਬੇਟੀ ਆ ਗਈ ਸੀ, ਬੋਲਣ ਲੱਗ ਗਈ ਸੀ, ਅੱਜ ਬੱਚੇ ਘਰ ਹੀ ਨੇ, ਪੀਟੀਐਮ ਸੀ ਬੇਟੇ ਦੀ ਸਕੂਲ ਦੀ ਵੀ, ਤੇ ਦੋਨੋਂ ਜਣੇ ਸ਼ੋਰ ਮਚਾ ਰਹੇ ਸੀਗੇ, ਵਾਇਸ ਓਵਰ ਹੀ ਨਹੀਂ ਕਰਨ ਦੇ ਰਹੇ ਸੀ। ਗੱਟਾ ਮੈਂ ਸਾਈਡ 'ਤੇ ਰੱਖਤਾ, ਉਹਦੇ 'ਚ ਬਾਜਰੀ ਤੇ ਕਣਕ ਹੈ, ਕੱਲ੍ਹ ਨੂੰ ਸਾਫ਼ ਕਰੂੰਗੀ। ਅੱਜ ਟਾਈਮ ਲੱਗਿਆ ਤਾਂ ਅੱਜ ਕਰ ਦਾਂਗੀ। ਸਾਰੀ ਸਫਾਈ ਮੈਂ ਕਰ ਲਈ ਸੀਗੀ।
ਹੁਣ ਇਸ ਤੋਂ ਬਾਅਦ ਮੈਂ ਕਰ ਦਾਂਗੀ, ਮੈਂ ਸੋਚਿਆ ਚਣੇ ਬਣਾ ਲਾਂਗੀ ਅੱਜ ਸ਼ਾਮ ਨੂੰ ਸਬਜ਼ੀ 'ਚ, ਤੇ ਇਸ ਕਰਕੇ ਮੈਂ ਹੁਣੇ ਹੀ ਭੇ ਕੇ ਰੱਖ ਦਿੰਦੀ, ਫਿਰ ਸ਼ਾਮ ਤੱਕ ਵਧੀਆ ਬਾਇਲ ਹੋ ਜਾਣਗੇ। ਗਰਮ ਪਾਣੀ ਮੈਂ ਪਾ ਲੈਂਦੀ ਹਾਂ, ਗਰਮ ਗਰਮ 'ਚ ਚਣੇ ਵੀ ਤਾਂ ਸਾਫ਼ ਹੋ ਜਾਣਗੇ। ਅੱਧੇ ਰੱਖ ਦਿੰਦੀ ਕਿਉਂਕਿ ਅਸੀਂ ਹਸਬੈਂਡ, ਮੈਂ, ਬਸ ਬੱਚੇ, ਚਾਰ ਜਣੇ ਆ, ਇਸ ਕਰਕੇ ਬਣਾ ਲਾਂਗੀ ਥੋੜ੍ਹੀ ਸਬਜ਼ੀ। ਥੋੜ੍ਹੇ ਜਿਹੇ ਭੇ ਤੇ, ਬਾਕੀ ਰੱਖ ਤੇ। ਥੋੜ੍ਹੇ ਚਣੇ ਮੈਂ ਹੋਰ ਭੇ ਕੇ ਰੱਖਤੇ ਸੀ ਕਿਉਂਕਿ ਮੈਂ ਸਬਜ਼ੀ ਚਣੇ, ਮੈਂ ਸੋਚਿਆ ਇਸ ਵਾਰ ਚਣੇ ਵੀ ਲਗਾ ਕੇ ਦੇਖਾਂਗੀ, ਕਿਉਂਕਿ ਹਰੇ ਚਣੇ ਹੁੰਦੇ ਨਾ ਜਦੋਂ ਹਰੇ ਚਣੇ, ਉਹਨਾਂ ਦੀ ਚਟਨੀ ਬਹੁਤ ਸਵਾਦ ਬਣਦੀ। ਇਸ ਕਰਕੇ ਮੈਂ ਹਰੇਕ ਚੀਜ਼ ਟਰਾਈ ਕਰ ਲੈਂਦੀ ਹਾਂ, ਕੋਈ ਵੀ ਘਰੇ ਚੀਜ਼ ਹੋਵੇ ਜਾਂ ਬੀਜ, ਸਭ ਕੁਝ ਲਗਾ ਦਿੰਦੀ, ਸਭ ਕੁਝ ਉੱਗ ਜਾਂਦਾ। ਚਣੇ ਮੈਂ ਭਿਗੋ ਕੇ ਰੱਖਤੇ ਨੇ ਦੀਵਾਰ ਤੇ। ਇਹ ਨਮਕ ਖਤਮ ਹੋ ਗਿਆ ਸੀ ਤੇ ਮੈਂ ਕਿਹਾ ਡੱਬੇ 'ਚ ਨਮਕ ਪਾ ਦਾਂ। ਇਹ ਗੱਲਾ ਹੈ ਨਮਕ ਮਿਰਚੀ ਵਾਲਾ ਸਟੀਲ ਦਾ, ਤੇ ਮੈਂ ਨਮਕ ਪਾ ਦਾਂਗੀ। ਪੂਰੀ ਥੈਲੀ ਆ ਜਾਂਦੀ ਹੈ ਗੱਲੇ 'ਚ, ਟੈਨਸ਼ਨ ਨਹੀਂ ਅਲੱਗ-ਅਲੱਗ ਡੱਬੇ ਰੱਖਣ ਦੀ ਜਾਂ ਕੁਛ ਅਲੱਗ-ਅਲੱਗ ਚੱਕਣ ਦੀ। ਮੇਰੇ ਹਸਬੈਂਡ ਨੇ ਬਣਾਇਆ ਸਟੀਲ ਦਾ ਗੱਲਾ, ਸਟੀਲ ਦਾ ਕੰਮ ਕਰਦੇ ਨਾ, ਇਸ ਕਰਕੇ ਜ਼ਿਆਦਾਤਰ ਮੇਰੇ ਕੋਲ ਸਟੀਲ ਦੀਆਂ ਚੀਜ਼ਾਂ ਆਉਣਗੀਆਂ, ਹਸਬੈਂਡ ਤੋਂ ਬਣਵਾ ਲੈਂਦੀ ਹੁੰਦੀ ਹਾਂ। ਮੈਂ ਨਾਲ ਦੀ ਨਾਲ ਨਮਕਦਾਨੀ 'ਚ ਵੀ, ਨਮਕ ਵਾਲੀ ਡੱਬੀ 'ਚ ਵੀ ਖਤਮ ਹੋ ਗਿਆ ਸੀ ਨਮਕ, ਮੈਂ ਉਹਦੇ 'ਚ ਪਾ ਰਹੀ ਨਮਕ। ਗੱਲੇ ਨੂੰ ਮੈਂ ਢੱਕ ਕੇ ਰੱਖ ਦਾਂਗੀ, ਧੂੜ ਮਿੱਟੀ ਕਾਰਨ ਢੱਕ ਕੇ ਰੱਖ ਦਿੰਦੀ ਹਾਂ। ਦੇਖੋ, ਫੱਟੀ ਤੇ ਬੈਠੀ ਹਾਂ, ਇਹ ਵੀ ਸਟੀਲ ਦੀ ਹੈ। ਲੱਕੜਾਂ ਮੈਂ ਕੱਟ ਕੇ ਰੱਖ ਦਾਂਗੀ। ਇਹ ਲੱਕੜਾਂ ਫਿਰ ਕੱਟੀਆਂ ਹੋਈਆਂ ਨਾ, ਮਤਲਬ ਤੋੜ ਕੇ ਰੱਖ ਦਾਂਗੀ, ਕੱਟ ਕੇ ਨਹੀਂ, ਛੋਟੀਆਂ ਛੋਟੀਆਂ ਤੋੜ ਹੀ ਦਾਂਗੇ, ਹੱਥ ਨਾਲ ਟੁੱਟ ਜਾਂਦੀਆਂ ਨੇ। ਅੱਗ ਵਧੀਆ ਜਲਦੀ ਇਹਨਾਂ ਦੀ, ਮਿੰਟ 'ਚ ਚਾਹ ਮਿੰਟ 'ਚ ਬਣ ਜਾਂਦੀ, ਸਬਜ਼ੀ ਵਗੈਰਾ ਵੀ ਜਲਦੀ ਬਣ ਜਾਂਦੀ ਇਹਦੇ ਨਾਲ। ਐਵੇਂ ਮੈਂ ਸਾਰਾ ਕੰਮ ਕਰ ਲਾਂਗੀ। ਚਣੇ ਉਬਾਲਣੇ ਰੱਖਤੇ ਨੇ ਤੇ ਇੱਧਰ ਝਾੜੂ ਰਹਿ ਗਈ ਸੀ ਬਸ, ਇੱਧਰ ਝਾੜੂ ਕੱਢ ਕੇ ਸ਼ਾਮ ਦਾ ਟਾਈਮ ਹੋ ਗਿਆ ਸੀ, ਫਿਰ ਅਸੀਂ ਪੋਹਾ ਬਣਾ ਲਿਆ ਸੀ, ਬਾਕੀ ਮੈਂ ਵੀਡੀਓ ਨਹੀਂ ਬਣਾਈ। ਬਸ ਵੀਡੀਓ ਵਧੀਆ ਲੱਗੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you for watching.